ਅਰਵਿੰਦ ਕੇਜਰੀਵਾਲ ਦੀ ਮੁੱਖ ਮੰਤਰੀ ਥੱਲੇ ਉਹਨਾਂ ਨੇ ਜਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਧੰਨਵਾਦ ਜਿਹੜੀ ਸੁਪਰੀਮ ਕੋਰਟ ਦੇ ਦਿੱਲੀ ਸਰਕਾਰ ਦੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਭੁੱਲਰ ਸਾਹਿਬ ਦੀ ਰਿਜੈਕਟ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈਏ ਕਿ ਆਪਾਂ ਪਛਾਣਨੀ ਹੈ ਆਪਣੇ ਕੌਣ ਹੈ ਪ੍ਰਾਇਕ ਕੌਣ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਤਾਨ ਭੱਲੋ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਭੇਜ ਕੇ ਇੱਥੇ ਗੋਲੀਆਂ ਚਲਾਈਆਂ। ਉੱਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ। ਆ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ, ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਨਾ ਪੰਜਾਬ ਨਾਲ ਐ, ਨਾ ਆਪਣੇ ਸਿੱਖ ਪੁੰਛ ਨਾਲ ਐ। ਮੇਹਤੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਖਬਰ ਆਈ ਐ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਮੁੱਖ ਮੰਤਰੀ ਥੱਲੇ ਉਹਨਾਂ ਨੇ ਨਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਕੁਲਰ ਸਾਹਿਬ ਦੀ ਰਿਜੈਕਟ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸੇ ਪੰਥ ਨੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਸ ਭੇਜ ਕੇ ਉੱਤੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਆ ਨਾ ਆਪਣੇ ਸਿੱਖ ਪੰਥ ਨਾਲ ਆ ਤਾਂ ਮੈਂ ਆਈ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ ਤਾਂ ਹੀ ਪੰਜਾਬ ਬਚ ਸਕਦਾ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਮੁੱਖ ਮੰਤਰੀ ਥੱਲੇ ਉਹਨਾਂ ਨੇ ਨਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ कल उन्होंने रिजेक्ट कर दी थी कुलर साहब भी रिजेक्ट कर रिजेक्ट करती है तो 14 बंदਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸਾ ਪੰਥ ਨੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਸਪੇਸ਼ ਕਿ ਉਹਤੇ ਗੋਲੀਆਂ ਚਲਾਈਆਂ। ਉਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ। ਅਸਲੀ ਗੱਲ ਆ ਇਹ ਆ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਨਾ ਪੰਜਾਬ ਨਾਲ ਐ ਨਾ ਆਪਣੇ ਸਿੱਖ ਪੰਥ ਨਾਲ ਐ। ਤੋਂ ਮੈਂ ਆਈ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ ਤਾਹੀਂ ਪੰਜਾਬ ਬਚ ਸਕਦਾ ਤੇ ਤਾਹੀਂ ਆਪਣੇ ਖਾਲਸਾ ਪੰਥ ਬਚ ਸਕਦਾ। ਵਾਹਿਗੁਰੂ ਜੀ ਕਾ ਖਾਲਸਾ Why would you give for them?